ਮੈਂ Suresh Kumar Sharma ਅੱਜ ਤੁਹਾਡੇ ਨਾਲ ਦੁਨੀਆ ਦੇ ਵਿੱਚ ਸਭ ਤੋਂ ਇੱਕ ਖਤਰਨਾਕ ਕੋਹੜ, ਯਾਨੀ ਨਸ਼ਿਆਂ ਦਾ ਉਹ ਦਰਿਆ, ਉਹ ਦਲਦਲ, ਜਿਸ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਲੋਕ ਇਸ ਦਲਦਲ ਦੇ ਵਿੱਚ ਜਾ ਚੁੱਕੇ ਹਨ। ਇਹ ਨਸ਼ਾ ਜਿਹੜਾ ਪਹਿਲਾਂ ਇਹ ਛੋਟੇ ਰੂਪ 'ਚ ਸੀ, ਕੋਈ ਜਰਦਾ, ਬੀੜੀ, ਤੰਬਾਕੂ, ਇਸ ਦੀ ਜਿਹੜੀ ਵਰਤੋਂ ਸੀ, ਉਸ ਤੋਂ ਬਾਅਦ ਅਫੀਮ, ਪੋਸਤ ਵਗੈਰਾ, ਉੱਥੋਂ ਤੱਕ ਲੋਕ ਜਿਹੜੇ ਸੀਗੇ ਸਾਡੀ ਆਬਾਦੀ ਦੇ ਉੱਤੇ ਜਿਹੜਾ ਇਹਦਾ ਪ੍ਰਭਾਵ ਸੀਗਾ ਬੜਾ ਮਾੜਾ ਸੀਗਾ। ਪਰੰਤੂ ਕੋਸ਼ਿਸ਼ਾਂ ਸੀਗੀਆਂ ਸਰਕਾਰਾਂ ਦੀਆਂ ਕਿ ਤੰਬਾਕੂ ਤੋਂ ਫੈਲਣ ਵਾਲਾ ਫੇਫੜਿਆਂ ਦਾ, ਗਲੇ ਦਾ ਕੈਂਸਰ, ਬੀੜੀ ਜਰਦੇ ਦੇ ਨਾਲ ਹੋਣ ਵਾਲੇ ਦੰਦਾਂ ਦੇ ਨੁਕਸਾਨ, ਗਲੇ ਦਾ ਨੁਕਸਾਨ, ਵਾਤਾਵਰਨ ਦਾ ਨੁਕਸਾਨ, ਇਹਦੇ ਉੱਤੇ ਬੜੀਆਂ ਚਿੰਤਾਜਨਕ ਹੁੰਦੀਆਂ ਸੀ। ਨਸ਼ੇ ਦੀਆਂ ਪੈਕਿੰਗ ਦੇ ਉੱਤੇ, ਸਿਗਰਟ ਬੀੜੀ ਦੇ ਉੱਤੇ ਲਿਖਿਆ ਜਾਂਦਾ, ਤੰਬਾਕੂ ਦੇ ਉੱਤੇ ਸਪੈਸ਼ਲ ਲਿਖਿਆ ਜਾਂਦਾ ਸੀ ਕਿ ਖਾਣਾ ਸਿਹਤ ਲਈ ਹਾਨੀਕਾਰਕ ਹੈ। ਸ਼ਰਾਬ ਦੇ ਉੱਤੇ ਸਪੈਸ਼ਲ ਲਿਖਿਆ ਜਾਂਦਾ ਸੀ ਕਿ ਇਹ ਪੀਣਾ ਸਿਹਤ ਲਈ ਹਾਨੀਕਾਰਕ। ਪਰੰਤੂ ਪਹਿਲੇ ਟਾਈਮਾਂ 'ਚ ਇਹ ਚੀਜ਼ਾਂ ਸੀ ਜਿਹੜੀਆਂ ਥੋੜ੍ਹਾ ਜਿਹਾ ਪਰਦੇ ਦੇ ਵਿੱਚ ਸੀ, ਤਾਂ ਕੁਝ ਸਮੇਂ ਤੋਂ ਜਿਹੜਾ ਸੰਚਾਲਨ ਹੈ ਇਹਨਾਂ ਦਾ ਇੱਕ ਖੁੱਲ੍ਹੇ ਰੂਪ 'ਚ ਹੋ ਚੁੱਕਿਆ। ਖੁੱਲ੍ਹੇ ਰੂਪ ਦਾ ਮਤਲਬ ਕੀ ਹੈ ਕਿ ਸਮਾਜ ਦੇ ਵਿੱਚ ਲੋਕ ਇਸ ਨੂੰ, ਜਿਵੇਂ ਸ਼ਰਾਬ ਨੂੰ ਵਿਆਹ ਸ਼ਾਦੀਆਂ ਦੇ ਵਿੱਚ, ਹੋਟਲਾਂ ਦੇ ਵਿੱਚ, ਸੁਸਾਇਟੀਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ, ਪਾਰਟੀਆਂ ਦੇ ਵਿੱਚ ਇਸ ਨੂੰ ਸਟੇਟਸ ਸਿੰਬਲ ਬਣਾ ਲਿਆ, ਸਿਗਰਟ ਦਾ ਸਿੰਬਲ ਬਣ ਗਿਆ, ਪਾਨ, ਜਰਦਾ, ਤੰਬਾਕੂ, ਬੀੜੀ, ਜਰਦਾ, ਮਤਲਬ ਉਹ ਚੀਜ਼ਾਂ ਜਿਹੜੀਆਂ ਨੂੰ ਲੋਕ ਲੁੱਕ ਕੇ ਤੇ ਥੋੜ੍ਹਾ ਬੁਰਾ ਮੰਨਦੇ ਸੀਗੇ, ਉਸ ਨੂੰ ਅੱਜ ਲੋਕ ਇਸ ਨੇ ਆਪਣਾ ਸਟੇਟਸ ਸਿੰਬਲ ਬਣਾ ਕੇ ਚੱਲ ਰਹੇ ਨੇ। ਯਾਨੀ ਇੱਥੋਂ ਤੱਕ ਕਿ ਮੈਂ ਤਾਂ ਚਾਹ ਨੂੰ ਵੀ ਨਸ਼ਾ ਗਿਣਦਾ, ਜ਼ਿਆਦੇ ਗੱਲਾਂ ਮਾਰਨ ਨੂੰ ਵੀ ਨਸ਼ਾ ਗਿਣਦਾ, ਲੋਕ ਮਤਲਬ ਬਿਨਾਂ ਮਤਲਬ ਤੋਂ ਦੁਨੀਆਂਦਾਰੀ ਦੀ ਨਿੰਦਿਆ ਚੁਗਲੀ ਦਾ ਵੀ ਨਸ਼ਾ ਮੰਨਦਾ। ਪਰੰਤੂ ਜਿਹੜਾ ਅੱਜ ਦੇ ਨਸ਼ੇ ਹੈ, ਜਿੱਥੇ ਤੁਹਾਡਾ ਤੰਬਾਕੂ, ਪੋਸਤ, ਅਫੀਮ ਔਰ ਸ਼ਰਾਬ, ਇੱਥੋਂ ਤੱਕ ਸਮਾਜ ਇਹਨੂੰ ਬਰਦਾਸ਼ਤ ਕਰਦਾ ਆ ਰਿਹਾ ਸੀਗਾ, ਤੇ ਪਰੰਤੂ ਹੁਣ ਪਿਛਲੇ ਕੁਝ ਸਮੇਂ ਦੇ ਦੌਰਾਨ ਹੀਰੋਇਨ, ਕੋਕੀਨ ਤੇ ਚਿੱਟੇ ਵਗੈਰਾ ਦੇ ਨਸ਼ੇ ਨੇ ਸਾਡੀ ਨੌਜਵਾਨ ਪੀੜ੍ਹੀ ਅਤੇ ਸਾਡੇ ਵੱਡੇ ਸਰਮਾਏਦਾਰ ਘਰਾਣਿਆਂ ਦੇ ਵਿੱਚ ਆਪਣੀ ਪੈਠ ਜਮਾ ਲਈ ਔਰ ਇਸ ਨੂੰ ਕੁਝ ਲੋਕਾਂ ਨੇ ਆਪਣਾ ਵਪਾਰ ਬਣਾ ਲਿਆ। ਅੱਜ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਅੱਜ ਕਿਸੇ ਵੀ ਮਾਂ ਪਿਓ ਨੂੰ ਆਪਣੇ ਬੱਚੇ ਦਾ ਇਹ ਨਹੀਂ ਫਿਕਰ ਕਿ ਉਹ ਨੂੰ ਨੌਕਰੀ ਕਿਉਂ ਨਹੀਂ ਮਿਲੀ, ਉਹਨੂੰ ਇਹ ਫਿਕਰ ਹੈ ਕਿ ਮੇਰਾ ਬੱਚਾ ਕਿਸੇ ਨਸ਼ੇ ਦੀ ਦਲਦਲ ਦੇ ਵਿੱਚ ਨਾ ਚਲਿਆ ਜਾਵੇ। ਔਰ ਦੂਸਰਾ ਕੀ ਹੈ ਵੀ ਇਸ ਨਸ਼ੇ ਦੇ ਕਰਨ ਤੋਂ ਬਾਅਦ ਜਿਹੜੇ ਬੱਚੇ ਲੱਗ ਗਏ, ਉਹਦੇ ਮਾਂ ਪਿਓ ਨੂੰ ਇਹ ਫਿਕਰ ਹੈ ਕੰਮ ਬੇਸ਼ੱਕ ਨਾ ਕਰੇ, ਕਿਤੇ ਕੋਈ ਐਕਸੀਡੈਂਟ ਨਾ ਖਾ ਜੇ। ਦੂਜਾ, ਨਸ਼ਿਆਂ ਦੀ ਦਲਦਲ 'ਚ ਪੈਣ ਤੋਂ ਬਾਅਦ ਸਾਡਾ ਬੱਚਾ ਕਿਸੇ ਕ੍ਰਾਈਮ ਦਾ ਸ਼ਿਕਾਰ ਨਾ ਹੋ ਜੇ, ਕਦੇ ਸਾਨੂੰ ਕਿਤੋਂ ਸੁਨੇਹਾ ਆ ਜਾਵੇ ਵੀ ਤੁਹਾਡਾ ਬੱਚਾ ਇਸ ਕ੍ਰਾਈਮ ਦੇ ਵਿੱਚ ਸੀਗਾ ਤੇ ਅਸੀਂ ਉਸ ਨੂੰ ਫੜ ਚੁੱਕੇ ਹਾਂ। ਤਾਂ ਮਾਂ ਬਾਪ ਅੱਜ ਚੰਗੇ ਬੱਚੇ ਜਿਹੜੇ ਸੀ ਪੜ੍ਹਾਈ ਦੇ ਲੋਕ ਯੋਗ ਸੀ, ਜਿਨ੍ਹਾਂ ਕੋਲ ਯੋਗਤਾ ਸੀ, ਉਹ ਕੁਛ ਲੋਕ ਬੱਚੇ ਆਪਣੇ ਭਾਰਤ ਨੂੰ ਛੱਡ ਕੇ ਦੂਜੇ ਦੇਸ਼ਾਂ ਦੇ ਵਿੱਚ ਜਾਣਾ ਪਸੰਦ ਕਰਦੇ ਸੀ। ਪਰੰਤੂ ਜਿਹੜਾ ਵਰਲਡ ਵਾਈਡ ਹੀ ਲਗਭਗ ਇਹ ਨਸ਼ਿਆਂ ਦਾ ਜਿਹੜਾ ਚੱਲਣ ਹੈ ਬਹੁਤ ਜ਼ਿਆਦਾ ਹੋ ਚੁੱਕਾ। ਤਾਂ ਨਸ਼ੇ ਸਮੁੱਚੇ ਤੇ ਸਮਾਜ ਦਾ, ਸਮੁੱਚੇ ਢਾਂਚੇ ਦਾ ਸੱਤਿਆਨਾਸ਼ ਕਰ ਰਹੇ ਨੇ। ਤਾਂ ਜਿਹੜਾ ਇਹਦਾ ਸਿੱਧਮ ਸਿੱਧਾ ਨੁਕਸਾਨ ਹੈ, ਉਸ ਬੰਦੇ ਦੇ ਉੱਤੇ ਡਾਇਰੈਕਟ ਹੈ ਜਿਹੜਾ ਬੰਦਾ ਇਸ ਨਸ਼ੇ ਦਾ ਸ਼ਿਕਾਰ ਹੁੰਦਾ। ਕਿਸੇ ਭੈਣ ਦਾ ਭਰਾ, ਕਿਸੇ ਪਤਨੀ ਦਾ ਪਤੀ, ਕਿਸੇ ਮਾਂ ਦਾ ਪੁੱਤ, ਕਿਸੇ ਬਾਪ ਦਾ ਪੁੱਤ, ਕਿਸੇ ਪਰਿਵਾਰ ਦਾ ਮੁਖੀ ਜਦੋਂ ਇਹਨਾਂ ਨਸ਼ਿਆਂ ਦੀ ਦਲਦਲ ਦਾ ਸ਼ਿਕਾਰ ਹੁੰਦਾ, ਤਾਂ ਉਹ ਸਮਾਜ ਦੇ ਵਿੱਚ ਸਾਰਾ ਪਰਿਵਾਰ ਹੀਣਾ ਹੋ ਜਾਂਦਾ ਔਰ ਉਸ ਪਰਿਵਾਰ ਦੀ ਜਿਹੜੀ ਕੁਝ ਸਮੇਂ ਬਾਅਦ ਹਾਲਤ ਹੈ, ਉਹ ਇੰਨੀ ਤਰਸਯੋਗ ਹੋ ਜਾਂਦੀ ਹੈ ਕਿ ਉਹ ਪਰਿਵਾਰ ਆਪਣੇ ਪਰਿਵਾਰ ਦੀਆਂ ਰੋਟੀ ਰੋਜੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਵੀ ਲਾਇਕ ਨਹੀਂ ਰਹਿੰਦਾ, ਬੱਚਿਆਂ ਦੀ ਚੰਗੀ ਪੜ੍ਹਾਈ ਕਰਨ ਦੇ ਵੀ ਉਹ ਸਮਰੱਥ ਨਹੀਂ ਰਹਿੰਦਾ। ਤਾਂ ਅੱਜ ਮੈਂ ਨਸ਼ਿਆਂ ਦੇ ਉੱਤੇ ਇੱਕੋ ਅਪੀਲ ਕਰੂੰ ਕਿ ਇਸ ਦਲਦਲ ਦੇ ਵਿੱਚੋਂ ਨਿਕਲਣ ਵਾਸਤੇ ਜਿੱਥੇ ਸਰਕਾਰਾਂ ਸਾਡੀਆਂ, ਕਾਨੂੰਨ ਸਾਡਾ ਬਹੁਤ ਸਖਤ ਹੋ ਕੇ ਇਹਦੇ ਤੇ ਵਰਕ ਕਰ ਰਿਹਾ, ਤਾਂ ਸਾਡੇ ਸਮਾਜ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਨਸ਼ਿਆਂ ਦੇ ਉੱਤੇ ਇੱਕ ਵਿਸ਼ੇਸ਼ ਜਾਗਰੂਕ ਮੁਹਿੰਮ ਚਲਾਉਣੀ ਚਾਹੀਦੀ ਹੈ। ਦੂਸਰਾ, ਜਿਹੜੇ ਲੋਕ ਇਸ ਦਲਦਲ ਦੇ ਵਿੱਚ ਜਾ ਚੁੱਕੇ ਨੇ, ਜਿਹੜੇ ਇਹਨਾਂ ਤੋਂ ਪੀੜਤ ਹੋ ਚੁੱਕੇ ਨੇ, ਜਿਹੜੇ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਨੂੰ ਅਸੀਂ ਇਸ ਦਲਦਲ ਦੇ ਵਿੱਚੋਂ ਸਮਾਜਿਕ ਤੌਰ ਤੇ ਸੁਸਾਇਟੀ ਬਣਾ ਕੇ ਇਹਨਾਂ ਨੂੰ ਬਾਹਰ ਕਿਵੇਂ ਕੱਢ ਸਕਦੇ ਹਾਂ? ਜਿਵੇਂ ਸਰਕਾਰ ਦੇ ਨਸ਼ਾ ਛੁਡਾਊ ਕੇਂਦਰ, ਡਾਕਟਰਾਂ ਕੋਲੋਂ ਰਿਸਰਚ ਦੇ ਮੁਤਾਬਕ ਨਵੀਆਂ-ਨਵੀਆਂ ਖੋਜਾਂ ਕਰਕੇ ਮੈਡੀਸਨ, ਔਰ ਆਯੁਰਵੈਦ ਦੇ ਵਿੱਚ ਬੜੇ ਸੋਹਣੇ ਸੋਹਣੇ ਪ੍ਰੋਡਕਟ ਹੈਗੇ ਫੂਡ ਸਪਲੀਮੈਂਟ ਦੇ ਵਿੱਚ, ਜਿਹੜੇ ਇਸ ਨਸ਼ੇ ਦੇ ਨਾਲ ਸਰੀਰ 'ਚ ਆਈ ਹੋਈ ਕਮੀ ਨੂੰ, ਦਿਮਾਗ ਦੀਆਂ ਨਸਾਂ 'ਚ ਆਈ ਹੋਈ ਕਮੀ ਨੂੰ, ਲੀਵਰ ਦੇ ਉੱਤੇ ਆਈ ਹੋਈ ਕਮੀ ਨੂੰ, ਸਰੀਰ ਦੇ ਵਿੱਚ ਆਈ ਹੋਈ ਕਮਜ਼ੋਰੀ ਨੂੰ ਕੱਢਣ ਦੇ ਵਿੱਚ ਬੜੇ ਸਕਸ਼ਮ ਨੇ। ਤਾਂ ਮੈਂ ਉਮੀਦ ਕਰਦਾ ਕਿ ਅਗਰ ਸਾਡੇ ਸਮਾਜ ਦੇ ਵਿੱਚ ਅਸੀਂ ਸਾਰੇ ਰਲ ਕੇ ਇੱਕ ਹੰਭਲਾ ਮਾਰੀਏ ਕਿ ਹਰ ਬੰਦਾ ਆਪਣੇ ਆਸੇ-ਪਾਸੇ, ਸੱਜੇ ਖੱਬੇ, ਅੱਗੇ ਪਿੱਛੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਪੀੜਤ ਵਿਅਕਤੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਫੂਡ ਸਪਲੀਮੈਂਟਸ, ਉਹਨਾਂ ਨਸ਼ੇ ਆਯੁਰਵੈਦ ਦੇ ਪ੍ਰੋਡਕਟਸ, ਉਹਨਾਂ ਨਸ਼ਾ ਛੁਡਾਊ ਡਾਕਟਰਾਂ ਦੇ ਕੋਲੇ ਲਿਜਾ ਕੇ ਉਹਨਾਂ ਤੇ ਤਰਸ ਕਰਕੇ ਉਹਨਾਂ ਨੂੰ ਅਸੀਂ ਇਸ ਦਲਦਲ ਦੇ ਵਿੱਚੋਂ ਬਾਹਰ ਲੈ ਕੇ ਆਈਏ। ਔਰ ਜਿੰਨਾ ਚਿਰ ਉਹਨਾਂ ਕੋਲੇ ਕੋਈ ਕੰਮ ਨਹੀਂ ਜਾਂ ਉਹਨਾਂ ਦਾ ਸਰੀਰ ਕੰਮ ਕਰਨ ਦੇ ਯੋਗ ਨਹੀਂ, ਅਸੀਂ ਉਹਨਾਂ ਦੀ ਆਰਥਿਕ ਅਤੇ ਮਾਨਸਿਕ ਸਹਾਇਤਾ ਕਰਕੇ ਉਹਨਾਂ ਨੂੰ ਅਸੀਂ ਇਸ ਦਲਦਲ ਦੇ ਵਿੱਚੋਂ ਬਾਹਰ ਲੈ ਕੇ ਆਉਣ ਵਾਸਤੇ ਕਰੀਏ। ਮੈਂ ਸੁਰੇਸ਼ ਕੁਮਾਰ ਸ਼ਰਮਾ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਗਰ ਤੁਹਾਡੇ ਆਸੇ-ਪਾਸੇ ਕੋਈ ਇਸ ਤਰ੍ਹਾਂ ਦਾ ਪੀੜਤ ਪਰਿਵਾਰ ਹੈ, ਤਾਂ ਮੇਰੇ ਕੋਲ ਇੱਕ ਬਹੁਤ ਵੱਡਾ ਗਰੁੱਪ ਹੈ ਜਿਹੜਾ ਆਯੁਰਵੈਦ ਤੇ ਫੂਡ ਸਪਲੀਮੈਂਟ ਦੇ ਰਾਹੀਂ ਇਹਨਾਂ ਨਸ਼ੇ ਦੇ ਵਿੱਚ ਪੀੜਤ ਲੋਕਾਂ ਨੂੰ ਤੇਜ਼ੀ ਦੇ ਨਾਲ ਬਾਹਰ ਕੱਢਣ ਦੇ ਵਿੱਚ ਬਿਨਾਂ ਕਿਸੇ ਤਕਲੀਫ, ਬਿਨਾਂ ਕਿਤੇ ਦਾਖਲਾ ਕੀਤੇ, ਬਿਨਾਂ ਕਿਸੇ ਟੀਕਾ ਲਾਏ, ਬਿਨਾਂ ਕਿਸੇ ਗੋਲੀ ਦਿੱਤੇ, ਸਾਰਿਆਂ ਨੂੰ ਅਸੀਂ ਤੰਦਰੁਸਤ ਕਰਨ ਦਾ ਇੱਕ ਤਹੱਈਆ ਕੀਤਾ ਹੋਇਆ। ਔਰ ਕਾਫੀ ਲੋਕ ਹੈ ਜਿਹੜੇ ਇਸ ਦਲਦਲ ਦੇ ਵਿੱਚੋਂ ਬਾਹਰ ਆ ਚੁੱਕੇ ਨੇ, ਕੋਈ 10 ਸਾਲ ਤੋਂ, ਕੋਈ 20 ਸਾਲ ਤੋਂ, ਜਿਨ੍ਹਾਂ ਲੋਕਾਂ ਨੂੰ ਕੋਈ ਉਮੀਦ ਨਹੀਂ ਸੀ, ਉਹਨਾਂ ਦੇ ਮਨ 'ਚ ਇੰਨੀ ਕਮਜ਼ੋਰੀ ਸੀ, ਡਰ ਸੀਗਾ ਕਿ ਜੇ ਅਸੀਂ ਨਸ਼ਾ ਛੱਡਤਾ ਸ਼ਾਇਦ ਮਰ ਹੀ ਨਾ ਜਾਈਏ, ਜੇ ਨਸ਼ਾ ਛੱਡਤਾ ਸਾਨੂੰ ਅਧਰੰਗ ਨਾ ਹੋ ਜਾਵੇ। ਤਾਂ ਅਸੀਂ ਉਹਨਾਂ ਲੋਕਾਂ ਦੀਆਂ ਉਹ ਸਮਾਜਿਕ ਤੌਰ ਤੇ ਕਲਾਸਾਂ ਲੈ ਲੈ ਕੇ ਔਰ ਉਹਨਾਂ ਦੇ ਸਰੀਰ ਦੀਆਂ ਜੋ ਜ਼ਰੂਰਤਾਂ ਹੈਗੀਆਂ, ਸਾਡੇ ਚੰਗੇ ਸਲਾਹਕਾਰ ਖਾਨਦਾਨੀ ਵੈਦਾਂ ਤੋਂ, ਪੁਰਾਣੇ ਵੈਦਾਂ ਤੋਂ, ਸਰਕਾਰੀ ਡਾਕਟਰਾਂ ਤੋਂ ਅਸੀਂ ਉਹਨਾਂ ਦੀ ਮਦਦ ਕਰ ਕਰਕੇ ਉਹਨਾਂ ਨੂੰ ਸਿਸਟਮ ਦੇ ਰਾਹੀਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਉਮੀਦ ਕਰੂੰ ਕਿ ਜਿਹੜੇ ਪਰਿਵਾਰ ਇਸ ਦਲਦਲ ਦੇ ਵਿੱਚ ਜਿਨ੍ਹਾਂ ਦੇ ਮੈਂਬਰ ਫਸ ਚੁੱਕੇ ਨੇ ਜਾਂ ਜਿਨ੍ਹਾਂ ਦੋਸਤਾਂ ਦੇ ਦੋਸਤ ਫਸ ਚੁੱਕੇ ਨੇ, ਇਸ ਦਲਦਲ ਚੋਂ ਬਾਹਰ ਕੱਢਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਘਰ ਬੈਠੇ ਹੀ ਨਸ਼ਾ ਕਿਵੇਂ ਛੁਡਵਾ ਸਕਦੇ ਹਾਂ, ਇਹਦੇ ਵਿੱਚ ਮਦਦ ਕਰਾਂਗੇ। Thank you, thank you.